ਟਿੱਬਿਆਂ ਦੇ ਪੁੱਤ ਪੰਜਾਬੀ ਗਾਇਕ ਸ਼ੁਭਦੀਪ ਉਰਫ sidhu moosewala 2022 ਦੇ ਵਿੱਚ 29 ਮਈ ਨੂੰ ਪਿੰਡ ਜਵਾਹਰਕੇ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਤੇ ਲਗਾਤਾਰ ਇਸ ਕੇਸ ਦੀ ਸੁਣਵਾਈ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਹੀ ਹੈ। ਤਸਵੀਰਾਂ ਦਿਖਾਵਾਂਗੇ ਅੱਜ sidhu moosewala ਦੀ ਲਾਸਟ ਰਾਈਡ thar ਕਾਰ ਜੋ ਪਿੰਡ ਜਵਾਹਰਕੇ ਦੇ ਵਿੱਚ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲੇ ਦਾ ਜਿਸ ਟਾਈਮ ਕਤਲ ਕੀਤਾ ਜਾਂਦਾ ਤਾਂ ਉਹ thar ਅੱਜ ਵੀ ਗੋਲੀਆਂ ਦੇ ਨਿਸ਼ਾਨ ਜਿਹੜੇ ਅੱਜ ਵੀ ਗਵਾਹੀ ਭਰ ਰਹੇ ਆ ਕਿ ਮੂਸੇਵਾਲਾ ਦੇ ਉੱਪਰ ਕਿਸ ਤਰ੍ਹਾਂ ਫਾਇਰਿੰਗ ਹੋਈ ਸੀ ਤੇ ਅੰਨ੍ਹੇਵਾਹ ਫਾਇਰਿੰਗ ਦੇ ਦੌਰਾਨ sidhu moosewala ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਲਗਾਤਾਰ ਜਿੱਥੇ ਸਰਕਾਰੇ ਦਰਬਾਰੇ ਗੁਹਾਰ ਲਗਾਉਂਦੇ ਆਏ ਨੇ ਤੇ ਉੱਥੇ ਇਸ ਮਾਮਲੇ ਦੀ ਜਿਹੜੀ ਸੁਣਵਾਈ ਲਗਾਤਾਰ ਮਾਨਯੋਗ ਅਦਾਲਤ ਮਾਨਸਾ ਵਿੱਚ ਚੱਲ ਰਹੀ ਹੈ ਤੇ ਅੱਜ ਪੇਸ਼ੀ ਦੌਰਾਨ ਸਿੱਧੂ ਮੂਸੇਵਾਲੇ ਦੇ ਪਿਤਾ ਜਿੱਥੇ ਪਹੁੰਚੇ ਨੇ ਉੱਥੇ sidhu moosewala ਦੀ thar ਨੂੰ ਵੀ ਲਿਆਂਦਾ ਗਿਆ ਗਾ ਤੇ ਅੱਜ ਜਿਹੜੀ ਪੇਸ਼ੀ ਦੇ ਦੌਰਾਨ ਕੀ ਕੁਝ ਅਹਿਮ ਰਹੇਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਪਹਿਲਾਂ ਵੀ ਜਿਹੜਾ ਗਵਾਹੀ ਦੇ ਚੁੱਕੇ ਨੇ ਤੇ ਦੋ ਜਿਹੜੇ ਸਿੱਧੂ ਮੂਸੇਵਾਲਾ ਦੇ ਸਾਥੀ ਸੀ ਲਾਸਟ ਰਾਈਡ thar ਦੇ ਵਿੱਚ ਮੌਜੂਦ ਸੀ, ਉਹਨਾਂ ਦੀ ਵੀ ਜਿਹੜੀ ਗਵਾਹੀ ਹੋ ਚੁੱਕੀ ਹੈ। ਸਾਡੇ ਨਾਲ ਮਾਨਸਾ ਤੋਂ ਸੀਨੀਅਰ ਪੱਤਰਕਾਰ ਨਵਦੀਪ ਆਹਲੂਵਾਲੀਆ ਨੇ, ਅਸੀਂ ਉਹਨਾਂ ਦੇ ਨਾਲ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ, ਮੂਸੇਵਾਲਾ ਕਤਲ ਮਾਮਲੇ ਨੂੰ ਲੈ ਕੇ ਚਰਚਾ ਕਰਾਂਗੇ ਕਿ ਕੀ ਕੁਝ ਜਿਹੜਾ ਇਸ ਦੇ ਵਿੱਚ ਅਹਿਮ ਰਿਹਾ ਜਾਂ ਕੀ ਕੁਝ ਜਿਹੜੇ ਖੁਲਾਸੇ ਹੁਣ ਤੱਕ ਹੋਏ ਨੇ। ਨਵਦੀਪ ਜੀ, ਸਵਾਗਤ ਹੈ ਤੁਹਾਡਾ Punjab Tak ਤੇ।
ਧੰਨਵਾਦ, ਧੰਨਵਾਦ ਜੀ ਅਮਰੀਤ ਜੀ।
ਕੀ ਕਹੋਗੇ ਸਿੱਧੂ ਮੂਸੇਵਾਲੇ ਦੇ ਵਿੱਚ ਕੀ ਕੁਝ ਹੁਣ ਤੱਕ ਅਹਿਮ ਰਿਹਾ, ਕਿੰਨੇ ਸ਼ੂਟਰ ਫੜੇ ਗਏ ਜਾਂ ਕਿੱਥੋਂ ਤੱਕ ਜਿਹੜਾ ਕੇਸ ਪਹੁੰਚਿਆ ਗਾ?
ਅਮਰੀਤ, ਅਗਰ ਗੱਲ ਕੀਤੀ ਜਾਵੇ ਤਾਂ 29 ਮਈ 2022 ਦਾ ਮਾਮਲਾ ਸੀ, ਜਦੋਂ ਸ਼ਾਮ ਨੂੰ 5 ਵਜੇ ਦੇ ਕਰੀਬ sidhu moosewala ਆਪਣੇ ਦੋ ਦੋਸਤਾਂ ਨਾਲ ਇਸੇ thar, ਜਿਹੜੀ ਗੱਡੀ thar ਪਿੱਛੇ ਖੜੀ ਹੈ, ਇਸੇ thar ਵਿੱਚ ਸਵਾਰ ਹੋ ਕੇ ਆਪਣੇ ਹਵੇਲੀ ਤੋਂ ਬਾਹਰ ਨਿਕਲਦਾ ਤੇ ਪਿੰਡ ਜਵਾਹਰਕੇ ਜਿੱਥੇ ਇਹਦਾ ਕਤਲ ਹੁੰਦਾ, ਬਰਨਾਲੇ ਆਪਣੀ ਮਾਸੀ ਨੂੰ ਮਿਲਣ ਗਿਆ ਸੀ। ਬਾਹਰ ਬਲਦੇਵ ਉਰਫ ਨਿੱਕੂ ਤੇ ਸੰਦੀਪ ਕੇਕੜਾ ਨਾਮੀ ਦੋ ਨੌਜਵਾਨ ਹੁੰਦੇ ਆ ਜੋ ਕਿ ਸੈਲਫੀ ਖਿਚਾਉਂਦੇ ਆ sidhu moosewala ਨਾਲ, ਤੇ ਉਹ ਸੈਲਫੀ ਦੇ ਜ਼ਰੀਏ ਨਾਲ ਹੀ ਦੇਖ ਲੈਂਦੇ ਆ ਕਿ sidhu moosewala ਨਾਲ ਗਨਮੈਨ ਹੈ ਜਾਂ ਨਹੀਂ, ਜਾਂ ਉਹਦੇ ਨਾਲ ਕੌਣ ਨੇ। ਤਾਂ ਉਹ ਕੈਨੇਡਾ ਬੈਠੇ ਗੈਂਗਸਟਰ ਗੋਲਡੀ ਬਰਾੜ ਨੂੰ ਇਸ ਦੀ ਸੂਚਨਾ ਦਿੰਦੇ ਆ ਕਿ sidhu moosewala ਆਪਣੇ ਬਗੈਰ ਗਨਮੈਨਾਂ ਤੋਂ ਆਪਣੇ ਦੋ ਦੋਸਤਾਂ ਨਾਲ ਹਵੇਲੀ ਵਿੱਚੋਂ ਨਿਕਲ ਗਿਆ। ਤਾਂ sidhu moosewala ਜਦੋਂ ਗੋਲਡੀ ਬਰਾੜ ਨੂੰ ਇਸ ਦੀ ਇਨਫੋਰਮੇਸ਼ਨ ਹੁੰਦੀ ਹੈ, ਪਹਿਲਾਂ ਹੀ ਗੋਲਡੀ ਬਰਾੜ ਵੱਲੋਂ ਕੈਨੇਡਾ ਤੋਂ ਦੋ ਮੋਡਿਊਲ ਹੈ ਜਿਹੜੇ ਤਿਆਰ ਕੀਤੇ ਜਾਂਦੇ ਆ, ਇੱਕ ਪੰਜਾਬ ਮੋਡਿਊਲ ਤੇ ਇੱਕ ਹਰਿਆਣਾ ਮੋਡਿਊਲ। ਪੰਜਾਬ ਮੋਡਿਊਲ 'ਚ ਜਿਹੜਾ ਕਰੋਲਾ ਗੱਡੀ ਦੇ ਵਿੱਚ ਮਨਪ੍ਰੀਤ ਮੰਨਾ ਅਤੇ ਜਗਰੂਪ ਰੂਪਾ ਸਵਾਰ ਸੀ ਤੇ ਦੂਸਰਾ ਬਲੈਰੋ ਗੱਡੀ ਵਿੱਚ ਹਰਿਆਣਾ ਦਾ ਅੰਕਿਤ ਸੇਰਸਾ, ਪ੍ਰਿਆਵਰਤ ਫੌਜੀ, ਕੁਲਦੀਪ ਉਰਫ ਕਸ਼ਿਸ਼ ਅਤੇ ਦੀਪਕ ਮੁੰਡੀ, ਇਹ ਚਾਰ ਨੌਜਵਾਨ ਸੀਗੇ ਜਿਨ੍ਹਾਂ ਨੇ ਲਗਾਤਾਰ ਸਿੱਧੂ ਦੀ ਹਵੇਲੀ ਤੋਂ ਬਾਅਦ ਪਿੱਛਾ ਕੀਤਾ। ਆਪਾਂ ਵੀਡੀਓ ਵੀ ਇਹ ਦਿਖਾਈਆਂ ਜਿਹੜੀਆਂ CCTV ਕੈਮਰੇ ਵਿੱਚ ਕੈਦ ਹੋਈਆਂ ਵੀ ਕਿਸ ਕਦਰ ਹੈ ਜਿਹੜਾ ਇਹ ਉਹਨਾਂ ਨੇ ਪਿੱਛਾ ਕੀਤਾ ਤੇ ਪਿੰਡ ਜਵਾਹਰਕੇ ਦੇ ਕੋਲ ਆ ਕੇ ਜਿਹੜੀ ਬਲੈਰੋ ਗੱਡੀ ਹੈ ਉਹ ਸਿੱਧੂ ਮੂਸੇਵਾਲਾ ਦੇ ਬਿਲਕੁਲ ਮੂਹਰੇ ਉਹਨੂੰ ਕਵਰ ਕਰ ਲੈਂਦੀ ਹੈ ਤੇ ਸਾਈਡ ਤੇ ਜਗਰੂਪ ਰੂਪਾ ਤੇ ਉਹ ਕਰੋਲਾ ਗੱਡੀ ਹੁੰਦੀ ਹੈ। ਤਾਂ ਦੋਨਾਂ ਨੂੰ ਦੇਖਦੇ ਸਾਰ ਹੈ ਜਿਹੜਾ ਸਿੱਧੂ ਨੂੰ ਆਪਣੇ ਸ਼ੀਸ਼ੇ ਵਿੱਚੋਂ, ਕਿਉਂਕਿ ਪਿੱਛੇ ਵੀ ਸਿੱਧੂ ਨੂੰ ਇੱਕ ਸ਼ੱਕ ਹੋ ਜਾਂਦਾ ਹੈ ਵੀ ਉਹਨਾਂ ਦੀ ਜਿਹੜੇ ਅਨਨੋਨ ਵਿਅਕਤੀ ਹੈ ਜਿਹੜੇ ਉਹ ਪਿੱਛਾ ਕਰ ਰਹੇ ਆ, ਪਰ ਕਿਤੇ ਨਾ ਕਿਤੇ ਸਿੱਧੂ ਨੂੰ ਇਹ ਸੀ ਵੀ ਉਹਦੇ ਫੈਨ ਹੋਣਗੇ ਜਿਹੜੇ ਕਿ ਉਹ ਪਿੱਛੇ ਆ ਰਹੇ ਆ, ਵੀ ਸਿੱਧੂ ਮੂਸੇਵਾਲਾ ਆ ਰਿਹਾ, ਵੀ ਸ਼ਾਇਦ ਫੋਟੋਆਂ ਖਿਚਾਣੀਆਂ ਹੋਣਗੀਆਂ। ਤਾਂ ਜਦੋਂ ਉਹ ਆਪਦੇ ਸਾਈਡ ਸ਼ੀਸ਼ੇ ਤੋਂ ਦੇਖਦਾ ਹੈ ਵੀ ਜਗਰੂਪ ਰੂਪਾ AK-47 ਬਾਹਰ ਕੱਢਦਾ, ਤਾਂ ਸਿੱਧੂ ਮੂਸੇਵਾਲਾ ਵੱਲੋਂ ਇੱਕਦਮ ਆਪਣਾ 45 ਬੋਰ, ਜੋ ਕਿ ਡੱਬ 45 ਆਮ ਅਕਸਰ ਕਹਿੰਦਾ ਸੀਗਾ, ਉਹਨੇ ਗਾਣਿਆਂ ਵਿੱਚ ਕਹਿੰਦਾ ਸੀਗਾ, ਤਾਂ ਉਹਨੇ ਜਦੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਗਰੂਪ ਰੂਪੇ ਨੇ AK-47 ਦਾ ਬਰਸਟ ਮਾਰਿਆ, ਜੋ ਕਿ ਸਿੱਧੂ ਮੂਸੇਵਾਲਾ ਦੀ ਇਸ ਬਾਂਹ ਨੂੰ ਕਾਫੀ ਜਿਹੜਾ ਨੁਕਸਾਨ ਪਹੁੰਚਾਉਂਦਾ।
ਗਾਣਿਆਂ ਦੇ ਵਿੱਚ।
ਤਾਂ ਸਿੱਧੂ ਇਸੇ ਪਿਸਟਲ ਨੂੰ ਗੋਦੀ 'ਚ ਗਿਰਦਾ ਤਾਂ ਦੂਸਰੇ ਨਾਲ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਿਉਂਕਿ ਬੰਦੇ ਜ਼ਿਆਦਾ ਸੀਗੇ, ਦੋ ਇਸ ਜਗਰੂਪ ਰੂਪਾ ਤੇ ਮਨਪ੍ਰੀਤ ਮੰਨਾ ਸੀ ਤੇ ਉਧਰੋਂ ਦੀਪਕ ਮੁੰਡੀ, ਕਸ਼ਿਸ਼, ਪ੍ਰਿਆਵਰਤ ਫੌਜੀ, ਇਹ ਸਾਰੇ ਸੀ, ਤਾਂ ਤਾਬੜਤੋੜ ਜਿਹੜੀਆਂ ਗੋਲੀਆਂ ਅੰਨ੍ਹੇਵਾਹ ਚਲਾਈਆਂ ਜਾਂਦੀਆਂ। ਤਸਵੀਰ ਤੁਸੀਂ ਦੇਖ ਹੀ ਰਹੇ ਹੋ ਕਿ ਇਹੀ ਥਾਰ ਹੈ ਜਿਸ 'ਤੇ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ 100 ਤੋਂ ਉੱਤੇ ਜਿਹੜਾ ਫਾਇਰ ਹੈ
ਬਿਲਕੁਲ, ਅੱਜ ਵੀ ਗਵਾਹੀ ਭਰ ਰਹੇ ਨੇ ਉਹ।
ਇਸ ਬਲੈਰੋ ਤੇ ਸੌਰੀ ਥਾਰ ਤੇ ਗੋਲੀਆਂ ਲੱਗੀਆਂ ਹੋਈਆਂ। ਔਰ ਅੰਕਿਤ ਸਿਰਸਾ ਦੋਨੇ ਪਿਸਟਲਾਂ ਨੂੰ ਹੱਥ 'ਚ ਲੈ ਕੇ ਇਸੇ ਥਾਰ ਦੇ ਬੋਨਟ 'ਤੇ ਆਉਂਦਾ ਤੇ ਸਿੱਧੂ ਦੇ ਫਰੰਟ ਤੋਂ ਗੋਲੀਆਂ ਮਾਰਦਾ। ਜਿਹੜੇ ਦੋ ਦੋਸਤ ਇਹਦੇ ਪਿੰਡ ਦੇ ਹੀ ਜਿਹੜੇ ਨਾਲ ਸੀਗੇ, ਉਹਨਾਂ ਦੀਆਂ ਵੀ ਗੋਲੀਆਂ ਲੱਗਦੀਆਂ ਪਰ ਬਹੁਤ ਘੱਟ ਲੱਗਦੀਆਂ, ਪਰ ਸਿੱਧੂ ਨੂੰ 30 ਤੋਂ ਉੱਪਰ ਹੈ ਜਿਹੜੇ ਫਾਇਰ ਲੱਗਦੇ ਆ ਤੇ ਜਿਸ ਕਾਰਨ ਸਿੱਧੂ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ। ਬਹੁਤ ਕੁਛ ਹੁੰਦਾ, ਹਸਪਤਾਲ 'ਚ ਵੀ ਹੰਗਾਮਾ ਵੀ ਹੁੰਦਾ, ਪਰ ਪਰਿਵਾਰ, ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਅਕਸਰ ਕਿਹਾ ਕਿ ਮੈਂ ਫੌਜ 'ਚ ਰਿਹਾ, ਐਕਸ ਆਰਮੀ ਮੈਨ ਨੇ, ਵੀ ਮੈਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਇਸੇ ਕਾਰਨ ਹੈ ਉਹਨਾਂ ਨੇ ਸਰਕਾਰ ਦੇ ਭਰੋਸੇ 'ਤੇ, ਕਾਰਵਾਈ ਦੇ ਭਰੋਸੇ 'ਤੇ ਸਿੱਧੂ ਦਾ ਸੰਸਕਾਰ ਵੀ ਕਰ ਦਿੱਤਾ ਗਿਆ। ਤਾਂ ਇਸ ਪੂਰੇ ਮਾਮਲੇ ਵਿੱਚ ਮਾਨਸਾ ਪੁਲਿਸ ਵੱਲੋਂ 39 ਦੇ ਕਰੀਬ ਹੈ ਜਿਹੜੇ ਵਿਅਕਤੀਆਂ ਦੇ ਮਾਮਲਾ ਦਰਜ ਕੀਤਾ ਗਿਆ। 39 ਚੋਂ 2 ਨੂੰ ਬੇਗੁਨਾਹ ਕੀਤਾ ਗਿਆ ਤੇ ਜਗਰੂਪ ਰੂਪਾ ਤੇ ਮਨਪ੍ਰੀਤ ਮੰਨਾ, ਜੇ ਕਿ ਅੰਮ੍ਰਿਤਸਰ ਦੇ ਕਰੀਬ ਜਿਹੜਾ ਕਿ ਪਾਕਿਸਤਾਨ ਬਾਰਡਰ ਕ੍ਰਾਸ ਕਰਨ ਦੀ ਤਾਕ ਸੀਗੇ, ਉੱਥੇ ਜਿਹੜਾ ਪੁਲਿਸ ਮੁਕਾਬਲਾ ਹੁੰਦਾ, ਉਹਨਾਂ ਨੂੰ ਦੋਨਾਂ ਨੂੰ ਮਾਰ ਮੁਕਾਇਆ ਜਾਂਦਾ। ਤੇ ਉਸ ਤੋਂ ਦੌਰਾਨ ਹੀ ਜਦੋਂ ਇਹ ਗ੍ਰਿਫਤਾਰੀਆਂ ਹੁੰਦੀਆਂ ਤਾਂ ਗ੍ਰਿਫਤਾਰੀਆਂ 'ਚ ਇੱਕ ਮਾਨਸਾ ਜ਼ਿਲ੍ਹੇ ਦਾ ਹੀ ਸੀਗਾ ਮੈਂ ਨਾਮ ਤੇ ਮੇਰੇ ਧਿਆਨ 'ਚ ਨਹੀਂ ਆ, ਮਨਮੋਹਨ ਮੋਹਣਾ, ਮਨਮੋਹਨ ਮੋਹਣਾ ਅਤੇ ਮਨਪ੍ਰੀਤ ਉਰਫ ਤੂਫਾਨ, ਦੋਨਾਂ ਨੂੰ ਜਿਹੜਾ ਕਤਲ ਕਰ ਦਿੱਤਾ ਜਾਂਦਾ, ਕਿਉਂਕਿ ਇਸ ਪੂਰੇ ਮਾਮਲੇ 'ਚ ਇੱਕ ਗੱਲ ਜ਼ਰੂਰ ਖਾਸ ਹੈ ਕਿ ਜੇਲ੍ਹ ਵਿੱਚ ਬੈਠੇ ਗੈਂਗਸਟਰਾਂ ਵੱਲੋਂ ਸਾਰੀ ਕਹਾਣੀ ਦਾ ਤਾਣਾ ਬਾਣਾ ਬੁਣਿਆ ਗਿਆ ਤੇ ਜੇਲ੍ਹ 'ਚੋਂ ਹੀ ਸਾਰਾ ਜਿਹੜਾ ਨੈਕਸਸ ਚੱਲਦਾ, ਅੱਜ ਵੀ ਚੱਲ ਰਿਹਾ।
ਮਨਮੋਹਨ ਸਿੰਘ, ਮਨਮੋਹਨ ਸਿੰਘ ਮੋਹਣਾ।
ਅੱਜ ਵੀ ਗੈਂਗਸਟਰ ਜੇਲ੍ਹ 'ਚੋਂ ਹੀ ਜਿਹੜਾ ਸਾਰਾ ਕੁਝ ਕਰਦੇ ਆ। ਦੋਨਾਂ ਦਾ ਕਤਲ ਹੋ ਜਾਂਦਾ ਕਿਉਂਕਿ ਜਗਰੂਪ ਰੂਪਾ ਤੇ ਲਾਰੈਂਸ ਬਿਸ਼ਨੋਈ ਵਿੱਚ ਜਿਹੜਾ ਆਪਸ ਵਿੱਚ ਉਹ ਇਹਨਾਂ ਦੀ ਦਰਾਰ ਪੈਂਦੀ ਹੈ, ਤਾਂ ਜੱਗੂ ਭਗਵਾਨਪੁਰੀਆ ਦੇ ਦੋਨਾਂ ਵਿਅਕਤੀਆਂ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ। ਹੁਣ ਪਤਾ ਲੱਗਿਆ ਵੀ ਗੋਲਡੀ ਬਰਾੜ ਅਤੇ ਇਹਨਾਂ 'ਚ ਵੀ ਹੋ ਗਿਆ। ਜੇ ਗੱਲ ਓਵਰਆਲ ਗੱਲ ਕੀਤੀ ਜਾਵੇ ਤਾਂ ਹੁਣ ਦੀ ਪੋਜੀਸ਼ਨ ਇਹ ਹੈ, ਦੋਨੋਂ ਦੋਸਤ ਦੀ ਗਵਾਹੀ ਹੋ ਚੁੱਕੀ ਹੈ ਜਿਹੜੇ thar ਦੇ ਵਿੱਚ ਸਵਾਰ ਸੀ। ਤੀਸਰੇ ਸਿੱਧੂ ਮੂਸੇਵਾਲੇ ਦੇ ਪਿਤਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਿੱਧੂ ਦੇ ਪਿੱਛੇ ਹੀ ਆ ਰਹੇ ਸੀਗੇ, ਉਹਨਾਂ ਨੇ ਇਸ ਜਿਹੜਾ ਸਿੱਧੂ ਦੇ ਕਤਲ ਹੋਇਆ ਤਾਂ ਇਸ ਮੰਜ਼ਰ ਨੂੰ ਆਪਣੀ ਅੱਖੀਂ ਦੇਖਿਆ ਤੇ ਉਹ FIR ਵੀ ਉਹਨਾਂ ਵੱਲੋਂ ਕੀਤੀ ਗਈ ਸੀ। ਹੁਣ ਪਿਛਲੇ 3 ਪੇਸ਼ੀਆਂ 'ਚ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਜਿਹੜੀ ਗਵਾਹੀ ਦਿੱਤੀ ਹੈ ਔਰ ਹੁਣ ਵੀ ਗਵਾਹੀ ਚੱਲ ਰਹੀ ਹੈ। ਅੱਜ ਇਸ thar ਦਾ ਮਕਸਦ ਇਹ ਹੈ ਵੀ ਇਹ thar ਆਪਣੇ ਮਾਲਕ ਸਿੱਧੂ ਮੂਸੇਵਾਲਾ ਸ਼ੁਭਦੀਪ ਸਿੱਧੂ ਦੇ ਕਤਲ ਦੀ ਕਹਾਣੀ ਵੀ ਬਿਆਨ ਕਰਦੀ ਹੈ ਔਰ ਆਪਾਂ ਇਹ ਕਹਿੰਦੇ ਹਾਂ ਵੀ ਗਵਾਹੀ ਦੇ ਰਹੀ ਹੈ ਅੱਜ ਇਹ ਅਦਾਲਤ 'ਚ, ਕਿਉਂਕਿ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇਸ ਗੱਡੀ ਨੂੰ ਆਇਡੈਂਟੀਫਾਈ ਕਰਨਾ ਹੈ, ਕਿਵੇਂ ਕਿਵੇਂ ਗੋਲੀਆਂ ਲੱਗੀਆਂ, ਕੌਣ ਸੱਜੇ ਸੀ, ਕੌਣ ਖੱਬੇ ਸੀ, ਉਸ ਤਰ੍ਹਾਂ ਦੀ ਜਿਹੜੀ ਗਵਾਹੀ ਦੇਣ ਲਈ ਅੱਜ ਇਸ thar ਨੂੰ ਲਿਆਂਦਾ ਗਿਆ।
ਗਵਾਹੀ ਭਰਦੇ ਅੱਜ ਵੀ।
ਹੋਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕੀ ਕੁਝ ਦੇਖਿਆ ਉਸ ਸਮੇਂ ਦਾ ਜਿਹੜਾ ਮੰਜ਼ਰ ਆ ਉਹਦੀ ਜਿਹੜੀ ਬਿਆਨ ਕੀਤਾ ਜਾਣਾ। ਫਿਲਹਾਲ ਕਾਫੀ ਸਮਾਂ ਲੱਗਣਾ ਇਸ ਇਨਸਾਫ ਨੂੰ ਲੈ ਕੇ, ਕਿਉਂਕਿ ਪਰਿਵਾਰ ਨੇ ਪਹਿਲਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਕਾਫੀ ਵਾਰ ਚੱਕਰ ਲਗਾਏ, ਇਨਸਾਫ ਦੀ ਮੰਗ ਕੀਤੀ ਹੈ। ਆਖਰ ਉਹ ਥੱਕ ਹਾਰ ਕੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਪਰਮਾਤਮਾ ਦੀ ਕਚਹਿਰੀ ਅਤੇ ਜਿਹੜੀ ਆਪਣੀ ਅਦਾਲਤ, ਇਸ ਕਚਹਿਰੀ 'ਚ ਉਹਨਾਂ ਦੇ ਪੁੱਤ ਨੂੰ ਇਨਸਾਫ ਦੀ ਇੱਕ ਉਮੀਦ ਹੈ। ਉਸੇ ਉਮੀਦ ਨੂੰ ਲੈ ਕੇ ਸਿੱਧੂ ਮੂਸੇਵਾਲਾ ਦੇ ਪਿਤਾ ਹੁਣ ਅਦਾਲਤ ਵਿੱਚ ਜਿਹੜੀ ਗਵਾਹੀ ਦੇ ਰਹੇ ਨੇ।
ਪਿਛਲੀ ਪੇਸ਼ੀ ਤੇ ਦੇਖਿਆ ਸੀ ਕਰੋਲਾ ਕਾਰ ਤੇ thar ਸੌਰੀ ਬਲੈਰੋ ਵੀ ਲਿਆਂਦੀ ਗਈ ਸੀ, ਉਹਨਾਂ ਦੇ ਵਿੱਚ ਕੀ ਕੁਛ ਸੀ?
ਬਲੈਰੋ ਉਹਦੇ ਵਿੱਚ ਇਹ ਸੀਗਾ ਵੀ ਜਿਹੜੇ ਦੋਨੋਂ ਕਰੋਲਾ ਤੇ ਬਲੈਰੋ ਸਵਾਰ 'ਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੰਜਾਬ ਤੇ ਹਰਿਆਣਾ ਮੋਡਿਊਲ ਸੀਗਾ, ਉਹਨਾਂ ਨੇ ਇੱਕ ਤਾਂ ਇਹ ਦੱਸਿਆ ਸੀਗਾ ਵੀ ਇਸ 'ਚ ਮਨਪ੍ਰੀਤ ਮੰਨਾ ਤੇ ਰੂਪਾ ਗਏ ਆ ਤੇ ਇਸ ਗੱਡੀ 'ਚ ਦੀਪਕ ਮੁੰਡੀ, ਕਸ਼ਿਸ਼, ਅੰਕਿਤ ਸਿਰਸਾ, ਪ੍ਰਿਯਵਰਤ ਫੌਜੀ ਵੀ ਉਹ ਗਏ ਆ। ਔਰ ਦੂਸਰਾ ਉਹਨਾਂ ਨੇ ਜਿਹੜੇ, ਕਿਉਂਕਿ ਪਿਛਲੀ ਤੋਂ ਪਿਛਲੀ ਪੇਸ਼ੀ ਦੌਰਾਨ ਅਦਾਲਤ ਵੱਲੋਂ ਇਹ ਗੈਂਗਸਟਰਾਂ ਨੂੰ ਫਿਜ਼ੀਕਲ ਤੌਰ ਤੇ ਪੇਸ਼ ਕਰਨ ਦੇ ਹੁਕਮ ਦਿੱਤੇ ਸੀ, ਕਿ ਉਹਦਾ ਮਕਸਦ ਹੀ ਇਹ ਸੀਗਾ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਗੈਂਗਸਟਰਾਂ ਦੀ ਆਇਡੈਂਟੀਫਿਕੇਸ਼ਨ ਕਰਾ ਸਕਣ, ਤਾਂ ਉਹ ਗੈਂਗਸਟਰਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ।
ਬਿਲਕੁਲ ਬਿਲਕੁਲ।
ਔਰ ਅੱਜ ਇਹ ਵੀ ਪਤਾ ਲੱਗਿਆ ਵੀ ਬਲਦੇਵ ਨਿੱਕੂ ਤੇ ਸੰਦੀਪ ਕੇਕੜਾ ਦੀ ਆਇਡੈਂਟੀਫਿਕੇਸ਼ਨ ਵੀ ਹੈ ਜਿਹੜੀ ਉਹ sidhu moosewala ਦੇ ਪਿਤਾ ਨੇ ਕਰਨੀ ਹੈ, ਔਰ ਗਵਾਹੀ ਕਿੰਨੀ ਲੰਮੀ ਜਾਣੀ ਹੈ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ 3 ਹੋ ਚੁੱਕੀਆਂ, ਚੌਥੀ ਗਵਾਹੀ 'ਚ ਵੀ ਲਗਾਤਾਰ sidhu moosewala ਦੇ ਪਿਤਾ ਬਲਕੌਰ ਸਿੰਘ ਗਵਾਹੀ ਦੇ ਰਹੇ ਨੇ। ਤਾਂ ਓਬਵੀਅਸਲੀ ਹੈ ਵੀ ਬਹੁਤ ਕੁਝ ਹੈਗਾ ਔਰ ਬਹੁਤ ਕੁਝ ਅੱਜ ਵੀ ਨਵਾਂ ਆਵੇਗਾ, ਕਿਉਂਕਿ ਕਈ ਵਿਅਕਤੀ ਨੇ, ਜਿਵੇਂ ਉਹ ਸਿੱਧੂ ਦੇ ਪਰਿਵਾਰ ਨੇ ਪਹਿਲਾਂ ਹੀ ਖਾਸਾ ਜ਼ਾਹਰ ਕੀਤਾ ਸੀ ਵੀ ਸੰਗੀਤ ਜਗਤ ਨਾਲ ਜੁੜੇ ਹੋਏ ਲੋਕ ਆ ਜਿਹੜੇ ਇਸ ਵਿੱਚ ਇਨਵੋਲਵ ਨੇ, ਉਸ ਤਰ੍ਹਾਂ ਦੀ ਵੀ ਜਿਹੜੀ ਗਵਾਹੀ ਆ ਉਹ ਦੇਖਣ ਨੂੰ ਮਿਲੂਗੀ ਕਿ ਸਿੱਧੂ ਦੇ ਪਿਤਾ ਨੇ ਹੋਰ ਕਿੰਨਾ ਕਿੰਨਾ ਤੇ ਖਾਸਾ ਜ਼ਾਹਰ ਕੀਤਾ ਹੈ, ਤੇ ਉਹ ਦੇਖਣਾ ਹੋਵੇਗਾ ਕਿ ਅੱਜ ਕੀ ਗਵਾਹੀ ਦਿੰਦੇ ਆ ਜੀ।
ਨਵਦੀਪ, ਪਤਾ ਲੱਗਿਆ ਕਿ ਜਿਹੜਾ ਇਹਦੇ ਵਿੱਚ ਇਨਵੈਸਟੀਗੇਸ਼ਨ ਅਫਸਰ ਸੀ ਉਸ ਸਮੇਂ ਦਾ ਅੰਗਰੇਜ਼ ਸਿੰਘ, ਉਹਦੀ ਵੀ ਡੈਥ ਹੋ ਚੁੱਕੀ ਹੈਗੀ, ਤੇ ਅੱਗੇ ਹੁਣ ਉਹਦੇ ਵਿੱਚ ਕੋਈ ਕੇਸ ਨੂੰ ਢਾਹ ਤਾਂ ਨਹੀਂ ਕੋਈ ਲੱਗੇਗੀ ਜਾਂ ਹੋਰ ਇਸ ਤਰ੍ਹਾਂ?
ਨਹੀਂ, ਦੇਖੋ, ਜਿਹੜਾ ਇਨਵੈਸਟੀਗੇਸ਼ਨ ਅਫਸਰ SHO city ਉਸ ਟਾਈਮ ਦੇ ਅੰਗਰੇਜ਼ ਸੀਗੇ ਸਿੰਘ, ਬੇਸ਼ੱਕ ਉਹਨਾਂ ਦੀ ਡੈਥ ਹੋ ਚੁੱਕੀ ਹੈ, ਪਰ ਅਦਾਲਤ ਵਿੱਚ ਅਕਸਰ ਮੰਨਿਆ ਜਾਂਦਾ ਕਿ ਜਦੋਂ ਜੋ ਉਹਨਾਂ ਨੇ ਫਰਦਾਂ ਤਿਆਰ ਕੀਤੀਆਂ ਗਈਆਂ, ਬੇਸ਼ੱਕ ਉਹ ਗਵਾਹੀ ਨਹੀਂ ਦੇ ਸਕਦੇ, ਪਰ ਉਸ ਨੂੰ ਮੰਨਿਆ ਜਾਵੇਗਾ ਕਿ ਇਹ ਗੱਲਾਂ ਹੋਈਆਂ ਨੇ। ਉਹ ਦੇਖੋ, ਕਾਨੂੰਨੀ ਦਾਅ ਪੇਚ ਤਾਂ ਦੋਨੋਂ ਪੱਖ ਦੇ ਵਕੀਲਾਂ ਨੇ ਖੇਡਣੇ ਹੁੰਦੇ ਆ। ਉਹਨਾਂ ਨੇ ਕਹਿਣਾ ਹੁੰਦਾ ਵੀ ਇਹ ਕਤਲ ਇਸ ਢੰਗ ਨਾਲ ਹੋਇਆ, ਉਹਨਾਂ ਨੇ ਕਹਿਣਾ ਵੀ ਇਹ ਫਰਜ਼ੀ ਹੈ, ਉਹ ਗੱਲਾਂ ਤਾਂ ਹੋਣਗੀਆਂ, ਪਰ ਅੰਗਰੇਜ਼ ਸਿੰਘ ਦੀ ਜੋ ਲਿਖਤ ਹੈ ਉਸ ਨੂੰ ਅਦਾਲਤ ਵੱਲੋਂ ਮੰਨਣਾ ਹੀ ਪਏਗਾ। ਇਹ ਅਕਸਰ ਹੀ ਦੇਖਿਆ ਗਿਆ ਵੀ ਜੋ ਵਿਅਕਤੀ ਕੋਈ ਲਾਸਟ ਗਵਾਹੀ ਜਾਂ ਲਿਖਤੀ ਬਿਆਨ ਦੇ ਗਿਆ ਹੋਵੇ, ਉਸ ਤੋਂ ਬਾਅਦ ਅਗਰ ਉਸ ਦੀ ਡੈਥ ਹੋ ਜਾਂਦੀ ਹੈ ਤਾਂ ਉਹ ਬਿਆਨ ਅਦਾਲਤ ਵਿੱਚ ਮੰਨਣਯੋਗ ਹੁੰਦਾ, ਤਾਂ ਉਹ ਮੰਨਣਯੋਗ ਨੇ। ਕੋਈ ਅੰਗਰੇਜ਼ ਦੀ ਗਵਾਹੀ ਨਾਲ ਕੋਈ ਇੰਨਾ ਬਹੁਤਾ ਫਰਕ ਨਹੀਂ ਪਏਗਾ ਕਿ ਸਿੱਧੂ ਦੇ ਇਸ ਕਤਲ ਕੇਸ ਵਿੱਚ ਹੋਵੇ। ਹੋਰ ਕਾਨੂੰਨੀ ਦਾਅ ਪੇਚ ਬਹੁਤ ਨੇ, ਕਿਉਂਕਿ ਜੇ ਲਾਰੈਂਸ ਬਿਸ਼ਨੋਈ ਦਾ ਜਾਂ ਗੋਲਡੀ ਬਰਾੜ ਦੀ ਗੱਲ ਕੀਤੀ ਜਾ ਰਹੀ ਹੈ, ਲਾਰੈਂਸ ਬਿਸ਼ਨੋਈ ਦਾ ਅਦਾਲਤ ਵਿੱਚੋਂ ਜਾਂ ਮਨਪ੍ਰੀਤ ਮੰਨਾ ਜਿਸ ਨੇ ਕਰੋਲਾ ਗੱਡੀ ਅਰੇਂਜ ਕੀਤੀ ਸੀ ਤਲਵੰਡੀ ਦਾ, ਉਹਨਾਂ ਦੀ ਪੁਲਿਸ ਇਨਵੈਸਟੀਗੇਸ਼ਨ 'ਚ ਇਹ ਹੈ ਵੀ ਉਹਨਾਂ ਨੇ ਜੇਲ੍ਹਾਂ ਵਿੱਚ ਮੋਬਾਈਲ ਫੋਨ ਵਰਤੇ ਆ, ਮੋਬਾਈਲ ਫੋਨ ਨਾਲ ਯੋਜਨਾ ਬਣਾਈ ਗਈ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਪਰ ਪੁਲਿਸ ਨੇ ਸਾਰੇ ਪੂਰੇ ਮਾਮਲੇ ਵਿੱਚ ਅਜੇ ਤੱਕ ਨਾ ਲਾਰੈਂਸ ਬਿਸ਼ਨੋਈ ਔਰ ਨਾ ਹੀ ਮੰਨੇ ਦਾ ਕੋਈ ਮੋਬਾਈਲ ਨਾ ਰਿਕਵਰ ਕੀਤਾ ਔਰ ਨਾ ਹੀ ਕੋਈ ਐਸਾ ਇਲੈਕਟ੍ਰੋਨਿਕ ਐਵੀਡੈਂਸ ਲਿਆਂਦਾ ਵੀ ਉਹ ਗਵਾਹੀ ਨੂੰ ਪ੍ਰੂਵ ਕਰ ਸਕੇ, ਕਿਉਂਕਿ ਲਾਰੈਂਸ ਬਿਸ਼ਨੋਈ ਜਾਂ ਲਾਰੈਂਸ ਬਿਸ਼ਨੋਈ ਦੇ ਵਕੀਲ, ਮਨਪ੍ਰੀਤ ਮੰਨਾ ਦੇ ਵਕੀਲ, ਉਹ ਇਸ ਗੱਲ ਨੂੰ ਪ੍ਰੂਵ ਕਰ ਜਾਣਗੇ ਕਿ ਅਸੀਂ ਤਾਂ ਪੁਲਿਸ ਅਦਾਲਤ ਦੀ ਕਸਟਡੀ 'ਚ ਹੈ, ਕਿਉਂਕਿ ਜੇਲ੍ਹ ਦੇ ਅੰਦਰ ਬੰਦ ਹੈ, ਤਾਂ ਸਾਡੇ ਕੋਲ ਤਾਂ ਕੋਈ ਮੋਬਾਈਲ ਹੀ ਨਹੀਂ ਸੀ, ਅਗਰ ਸੀਗਾ ਤਾਂ ਕਿੱਥੇ ਹੈ, ਕਿਹੜਾ ਨੰਬਰ ਚੱਲਦਾ ਸੀ। ਇਸ ਗੱਲ ਦੇ ਦਾਅ ਪੇਚ ਖੇਡਣਗੇ।
ਬਿਲਕੁਲ, ਸਵਾਲ ਇੱਕ ਇਹ ਵੀ ਵੱਡਾ ਖੜਾ ਹੁੰਦਾ ਸਰਕਾਰਾਂ ਤੇ ਪ੍ਰਸ਼ਾਸਨ ਦੇ, ਜਿੱਥੇ ਚਿੜੀ ਨਹੀਂ ਫਰਕ ਸਕਦੀ ਹੈਗੀ ਬਿਨਾਂ ਕਿਸੇ ਦੀ ਦੇਖ ਰੇਖ ਤੋਂ, ਉੱਥੇ ਮੋਬਾਈਲ ਅੰਦਰ ਜੇਲ੍ਹਾਂ ਦੇ ਵਿੱਚ ਜਾਣੇ, ਅੰਦਰੋਂ ਬੈਠ ਕੇ ਅਜਿਹੀਆਂ ਪਲਾਨਿੰਗਾਂ ਕਰਨੀਆਂ, ਇਹ ਬਹੁਤ ਵੱਡਾ ਇੱਕ ਆਪਣੇ ਆਪ 'ਚ ਸਵਾਲ ਆ।
ਦੇਖੋ, ਪਤਾ ਕੀ ਹੈ, ਸਰਕਾਰ ਬਿਆਨ ਵੱਡੇ ਵੱਡੇ ਜ਼ਰੂਰ ਦਿੰਦੀ ਹੈ, ਪਰ ਅਸਲੀ ਜਿਹੜਾ ਗਰਾਊਂਡ 'ਤੇ ਹੈ ਉਹ ਕੋਸੋਂ ਦੂਰ ਨੇ। ਜੇ ਗੱਲ ਕੀਤੀ ਜਾਵੇ, ਤੁਸੀਂ ਮੋਬਾਈਲ ਦੀ ਗੱਲ ਕਰਦੇ ਹੋ, ਐਡਾ ਵੱਡਾ ਸਵਾਲ ਪੈਦਾ ਹੋਇਆ ਕਿ ਲਾਰੈਂਸ ਬਿਸ਼ਨੋਈ ਵੱਲੋਂ ਦੋ ਇੰਟਰਵਿਊਆਂ ਦਿੱਤੀਆਂ ਗਈਆਂ ਪੁਲਿਸ ਕਸਟਡੀ 'ਚ। ਪਹਿਲਾਂ ਪੰਜਾਬ ਦੇ DGP ਕਹਿੰਦੇ ਸੀਗੇ ਜੀ ਪੰਜਾਬ 'ਚ ਇੰਟਰਵਿਊ ਨਹੀਂ ਹੋਈ। ਹੁਣ ਜਦੋਂ ਅਦਾਲਤਾਂ ਦੀ ਝਾੜ ਪੈਂਦੀ ਹੈ, ਉਦੋਂ ਫਿਰ ਇਹ ਸਾਰਾ ਕੁਝ ਸੱਚ ਉਗਲਦੇ ਹੈ। ਹੁਣ ਉਹ ਤੋਂ ਬਾਅਦ ਇਨਫੋਰਮੇਸ਼ਨ ਇਹਨਾਂ ਨੇ SIT ਬਣਾਈ, ਜਾਂਚ ਕੀਤੀ। ਜਾਂਚ ਕੀ ਆਇਆ, ਇੱਕ DSP ਦਾ ਨਾਮ ਤਾਂ ਆ ਗਿਆ, ਉਹ DSP ਤੇ ਕਾਰਵਾਈ ਵੀ ਹੋ ਗਈ, ਸਸਪੈਂਡ ਵੀ, ਡਿਸਮਿਸ ਵੀ ਕਰਤਾ ਨੌਕਰੀ ਤੋਂ। ਪਰ ਉਸ ਤੋਂ ਬਾਅਦ ਕੀ ਇਕੱਲਾ DSP ਸੀਗਾ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ? ਬਹੁਤ ਕੁਝ ਉਹਨੂੰ ਇੰਟਰਨੈਟ ਪ੍ਰੋਵਾਈਡ ਕਰਵਾਇਆ ਗਿਆ, ਮੋਬਾਈਲ ਦਿੱਤਾ ਗਿਆ ਜਾਂ ਕੋਈ ਕੈਮਰਾਮੈਨ ਲਿਆਂਦਾ ਗਿਆ। ਇਹ ਸਾਰੇ ਨਾ ਬਹੁਤ ਡੀਪਲੀ ਹੈ, ਪਰ ਇਹਦੇ ਪਿੱਛੇ ਪੁਲਿਸ ਵੀ ਆਪਦੇ ਪੋਲੀਟੀਕਲੀ ਬਹੁਤ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬੜੇ ਖਦਸ਼ੇ ਜ਼ਾਹਰ ਕੀਤੇ ਆ ਵੀ ਮੇਰੇ ਬੇਟੇ ਦੀ ਜਿਹੜੀ ਸਿਕਿਉਰਿਟੀ ਜਿਹੜੀ ਜਦੋਂ ਘਟਾਈ ਗਈ ਹੈ ਤਾਂ ਉਸ ਸਮੇਂ ਵੀ ਜਿਹੜੇ ਮੀਡੀਆ ਸਲਾਹਕਾਰ ਆਯੂਸ਼ੀ ਤੇ ਬਲਤੇਜ ਪੰਨੂ, ਜੋ ਕਿ ਅੱਜ ਦਾ ਸਪੋਕਸਪਰਸਨ ਬਣਿਆ ਹੋਇਆ ਆਮ ਆਦਮੀ ਪਾਰਟੀ ਦਾ, ਤਾਂ ਉਹਨਾਂ ਤੇ ਵੀ ਬੜੇ ਐਲੀਗੇਸ਼ਨ ਲਗਾਏ ਸੀ ਕਿ ਉਹਨਾਂ ਨੂੰ ਜੁਆਇਨ ਕਰਾਇਆ ਜਾਵੇ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਵੀ ਤੁਸੀਂ ਹੈ, ਕਿਉਂਕਿ FIR ਦੇ ਵਿੱਚ ਇਹ ਗੱਲ ਮੰਨੀ ਹੈ ਉਹਨਾਂ ਨੇ, ਸ਼ੂਟਰਾਂ ਨੇ, ਕਿ ਜਦੋਂ ਹੀ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਕਿ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ, ਤਾਂ ਉਸੇ ਟਾਈਮ ਹੀ ਲਾਰੈਂਸ ਬਿਸ਼ਨੋਈ ਜਾਂ ਗੋਲਡੀ ਬਰਾੜ ਇੰਨੇ ਕੁ ਤੇਜ਼ ਹੋ ਗਏ ਸੀ ਕਿ ਸਿੱਧੂ ਦਾ ਕਤਲ ਕਰਨਾ, ਚਾਹੇ ਉਹ ਅਗਰ ਉਹ ਘੇਰ ਕੇ ਨਾ ਕਰਦੇ ਤਾਂ ਇੱਕ ਪਲਾਨਿੰਗ ਉਹਨਾਂ ਦੀ ਇਹ ਸੀ ਵੀ ਪੁਲਿਸ ਵਰਦੀ 'ਚ ਪਾ ਕੇ ਸਿੱਧੂ ਮੂਸੇਵਾਲੇ ਘਰੇ ਜਾ ਕੇ ਅੰਦਰ ਦਾਖਲ ਹੋ ਕੇ ਵੀ ਸਿੱਧੂ ਨੂੰ ਕਤਲ ਕਰਨਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਿਕਿਉਰਿਟੀ ਨਹੀਂ ਹੈ।
ਪੋਲੀਟੀਕਲ ਵੀ ਹੋ ਸਕਦਾ ਕਿਤੇ ਨਾ ਕਿਤੇ। ਤੇ
ਸਿਕਿਉਰਿਟੀ ਜਿਹੜੀ ਘੱਟ ਕਰਨਾ ਹੈ ਜਾਂ ਸਿਕਿਉਰਿਟੀ ਵਾਪਸ ਲੈਣਾ ਬਹੁਤ ਵੱਡਾ ਇਹ ਬਹੁਤ ਵੱਡਾ ਕਾਰਨ ਹੈ, FIR 'ਚ ਵੀ ਹੈਗਾ ਔਰ ਉਹਨਾਂ ਦੀ ਜਿਹੜੇ ਸ਼ੂਟਰ ਫੜੇ ਗਏ ਉਹਨਾਂ ਦਾ ਵੀ ਮੰਨਣਾ ਵੀ ਜਦੋਂ ਹੀ ਸਿੱਧੂ ਦੇ ਗਨਮੈਨਾਂ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਅਸੀਂ ਕਤਲ ਦੀ ਜਿਹੜੀ ਯੋਜਨਾ ਬੜੀ ਤੇਜ਼ ਕੀਤੀ ਹੈ ਤੇ ਅਸੀਂ ਅੰਦਰ ਵੀ ਦਾਖਲ ਹੋ ਸਕਦੇ ਸੀਗੇ।
ਹਾਂ ਬਿਲਕੁਲ, ਪਰਿਵਾਰ ਇਹੀ ਆਰੋਪ ਪਰਿਵਾਰ ਲਗਾਤਾਰ ਲਾ ਰਿਹਾ ਆਰੋਪ।
ਤੇ ਪਰ ਬਦਕਿਸਮਤੀ ਲਾ ਲਓ ਵੀ ਸਿੱਧੂ 29 ਮਈ ਨੂੰ ਬਾਹਰ ਨਿਕਲਦਾ ਤੇ ਉਹ ਇਹਨਾਂ ਦੇ ਜਾਲ ਵਿੱਚ ਆ ਜਾਂਦਾ।
ਪਤਾ ਇਹ ਵੀ ਲੱਗਿਆ ਨਵਦੀਪ, ਕਹਿੰਦੇ ਜਦੋਂ ਚੋਣਾਂ ਸੀਗੀਆਂ ਉਦੋਂ ਵੀ ਰੈਕੀ ਕੀਤੀ ਗਈ, ਕਾਫੀ ਲੰਬੇ ਸਮੇਂ ਤੋਂ ਰੈਕੀ ਹੋ ਰਹੀ ਸੀ, ਤਾਂ ਕਿੱਥੇ ਸੀ ਪ੍ਰਸ਼ਾਸਨ ਜਾਂ ਕਿਉਂ ਨਹੀਂ ਅਵੇਅਰ ਹੋਇਆ ਪਹਿਲਾਂ?
ਅਗਰ ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਇਕੱਲੀਆਂ ਚੋਣਾਂ ਦੀ ਗੱਲ ਕਰਦੇ ਹੋ, ਉਸ ਤੋਂ ਪਹਿਲਾਂ ਵੀ ਪੁਲਿਸ ਦੇ ਜਿਹੜਾ ਐਡਾ ਇੰਟੈਲੀਜੈਂਸ ਤੰਤਰ ਹੈ, ਉਸ ਤੰਤਰ ਨੂੰ ਪਤਾ ਸੀ ਕਿ ਸਿੱਧੂ ਦੇ ਉੱਪਰ ਗੈਂਗਸਟਰ ਲਾਰੈਂਸ ਬਿਸ਼ਨੋਈ ਹਮਲਾ ਕਰਨਾ ਚਾਹੁੰਦਾ ਹੈ ਜਾਂ ਸਿੱਧੂ ਦੇ ਕਤਲ ਕਰਾਉਣਾ ਚਾਹੁੰਦਾ ਹੈ। ਦੋ ਤਿੰਨ ਵਾਰ ਕੋਸ਼ਿਸ਼ਾਂ ਉਹਨਾਂ ਦੀਆਂ ਨਾਕਾਮ ਰਹੀਆਂ ਔਰ ਇਹ ਤੋਂ ਪਹਿਲਾਂ ਕਿਉਂਕਿ ਉਹਨਾਂ ਕੋਲ ਪਿਸਟਲ ਸੀ, ਉਦੋਂ ਸਿੱਧੂ ਕੋਲ ਗਨਮੈਨ ਸੀ, ਤਾਂ ਉਦੋਂ ਜਿਹੜੇ ਸ਼ੂਟਰ ਆਏ ਸੀ ਉਹਨਾਂ ਨੇ ਹਥਿਆਰ ਹੱਥ ਖੜ੍ਹੇ ਕਰਤੇ ਸੀ ਕਿ ਪਿਸਟਲਾਂ ਨਾਲ ਸਿੱਧੂ ਦਾ ਕਤਲ ਨਹੀਂ ਹੋਵੇਗਾ। ਤਾਂ ਇਸੇ ਕਾਰਨ ਹੀ ਹੈ ਜਿਹੜੀ ਇਹ ਉਹ ਤੋਂ ਬਾਅਦ AK-47 ਲਿਆਂਦੀ ਗਈ, ਹੋਰ ਲਿਆਂਦੀ ਗਈ। ਇੱਥੋਂ ਤੱਕ ਕਿ ਤੁਹਾਨੂੰ ਹੋਰ ਦੱਸਦਾ ਮੈਂ, ਸਿੱਧੂ ਦੇ ਕਤਲ ਤੋਂ ਪਹਿਲਾਂ ਜਿਹੜਾ ਆਪਣਾ ਹੁਣ ਚੰਡੀਗੜ੍ਹ ਗੈਂਗਸਟਰ ਮਾਰਿਆ ਲਾਰੈਂਸ ਬਿਸ਼ਨੋਈ ਨੇ, ਜਾਂ ਗੋਲਡੀ ਨੇ ਬਿਆਨ ਕੀਤਾ ਵੀ ਲਾਰੈਂਸ ਨੇ ਵੀ ਉਹਨੂੰ ਗੱਲਾਂ 'ਚ ਲਾ ਕੇ ਆਪਦੇ ਦੋਸਤ ਬਣਾ ਕੇ ਬਾਹਰ ਆਰੋਪ ਲਗਾਏ ਹੈ, ਤਾਂ ਉਸ ਨੂੰ ਮਾਰਚ ਵਿੱਚ 29 ਮਈ ਨੂੰ ਸਿੱਧੂ ਦਾ ਕਤਲ ਹੁੰਦਾ, ਮਾਰਚ 'ਚ ਪਹਿਲਾਂ ਉਹਨੂੰ ਸਪੈਸ਼ਲ ਸੈੱਲ ਸੌਰੀ ਪੁਲਿਸ ਫੜਦੀ ਹੈ।
ਬਿਲਕੁਲ,
ਪੁਲਿਸ ਫੜਦੀ ਹੈ ਤਾਂ ਉਦੋਂ ਜਿਹੜੇ ਉਹਦੇ ਕੋਲ ਵੱਡੇ ਛੋਟੇ ਹਥਿਆਰ ਮਿਲੇ ਸੀਗੇ, ਉਸ 'ਚ ਵੀ ਪ੍ਰੋਪਰ ਅਗਰ ਇਨਵੈਸਟੀਗੇਸ਼ਨ ਹੋ ਜਾਂਦੀ, ਕਿਉਂਕਿ ਉਦੋਂ ਇਹ ਨਹੀਂ ਆਇਆ ਵੀ ਇਹ ਜਿਹੜੇ ਹਥਿਆਰ ਹੈ ਸਿੱਧੂ ਲਈ ਲਿਆਂਦੇ ਗਏ ਸੀਗੇ, ਸਿੱਧੂ ਨੂੰ ਹੀ ਕਤਲ ਕੀਤਾ ਜਾਣਾ ਸੀਗਾ। ਇਹ ਕਹਾਣੀਆਂ ਪਹਿਲਾਂ ਵੀ ਆ ਗਈਆਂ ਸੀ ਔਰ ਸਪੈਸ਼ਲ ਸੈੱਲ ਨੇ ਵੀ ਮੰਨਿਆ ਵੀ ਅਸੀਂ ਪੰਜਾਬ ਸਰਕਾਰ ਨੂੰ ਇਨਪੁਟ ਦਿੱਤਾ ਸੀਗਾ ਕਿ sidhu moosewala 'ਤੇ ਹਮਲਾ ਹੋ ਸਕਦਾ ਹੈ, ਔਰ ਇਸ ਗੱਲ ਦੀ ਪੰਜਾਬ ਦੇ ਇੰਟੈਲੀਜੈਂਸ ਕੋਲ ਪੂਰੀ ਇਨਫੋਰਮੇਸ਼ਨ ਸੀ, ਪਰ ਉਸ ਦੇ ਬਾਵਜੂਦ ਵੀ ਸਿੱਧੂ ਦੀ ਸਿਕਿਉਰਿਟੀ ਘਟਾਈ ਗਈ। ਔਰ ਉਸ ਟਾਈਮ ਤਾਂ ਸਰਕਾਰ ਆਪਦੀ ਪਿੱਠ ਤੋਂ ਥਪਾਉਂਦੀ ਸੀ ਵੀ 323 ਬੰਦਿਆਂ ਦੀ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਵੀ 300 ਦੇ ਕਰੀਬ ਹਾਂ ਖਤਮ ਕਰਤਾ ਤੇ ਅਸੀਂ 300 ਦੇ ਕਰੀਬ ਵਿਅਕਤੀਆਂ ਦੀ ਜਿਹੜੀ ਸੁਰੱਖਿਆ ਅਸੀਂ ਵਾਪਸ ਲੈ ਲਈ ਗਈ ਹੈ।
ਵੀ VIP culture ਖਤਮ ਕਰ ਰਹੇ ਹਾਂ ਅਸੀਂ ਆਮ। ਹਾਂ,
ਉਸ ਤੋਂ ਬਾਅਦ ਜਦੋਂ ਸਿੱਧੂ ਦਾ ਮਰਡਰ ਹੋ ਜਾਂਦਾ ਤਾਂ ਸਿੱਧੂ ਦੇ ਮਰਡਰ 'ਚ ਸਾਰਾ ਕੁਝ ਆਉਂਦਾ, ਤਾਂ ਉਦੋਂ ਸਰਕਾਰ ਇੱਕੋ ਦਮ ਯੂ ਟਰਨ ਮਾਰਦੀ ਹੈ, ਕਹਿੰਦੀ ਹੈ ਵੀ ਅਸੀਂ ਉਹਦਾ ਸ਼ਾਇਦ ਕੋਈ ਪ੍ਰੋਗਰਾਮ ਸੀਗੇ, ਸਮਾਗਮ ਸੀਗੇ, ਵੀ ਉਸ ਕਰਕੇ ਅਸੀਂ ਸੁਰੱਖਿਆ ਜਿਹੜੀ ਬੁਲਾਈ ਸੀ, ਅੰਮ੍ਰਿਤਸਰ ਸਮਾਗਮ ਸੀ, ਵੀ ਉਹਨਾਂ ਲਈ ਅਸੀਂ ਘਟਾਈ ਸੁਰੱਖਿਆ ਵਾਪਸ ਨਹੀਂ ਲਈ ਸੀ, ਅਸੀਂ ਤਾਂ ਕੁਛ ਦਿਨਾਂ ਲਈ ਵਾਪਸ ਊਂ ਲਏ ਸੀ, ਬੰਦੇ ਬੁਲਾਏ ਸੀ ਕਿਉਂਕਿ ਉਹਨਾਂ ਨੂੰ ਡਿਊਟੀਆਂ ਦੇਣੀਆਂ ਸੀ।
ਅੰਮ੍ਰਿਤਸਰ ਸਾਹਿਬ ਸਮਾਗਮ ਸੀ।
ਇਸ ਤਰ੍ਹਾਂ ਦੇ ਬਹੁਤ ਕਾਰਨ ਨੇ। ਔਰ ਇਸ ਮਰਡਰ 'ਚ ਵੀ ਰਾਜਨੀਤੀ ਦਿਖਦੀ ਹੈ, ਪਰਿਵਾਰ ਬਾਰ-ਬਾਰ ਕਹਿ ਰਿਹਾ ਹੈ ਵੀ ਇਹ ਰਾਜਨੀਤਿਕ ਮਰਡਰ ਹੋਇਆ ਜਾਂ ਇੱਕ ਰਾਜਨੀਤਿਕ, ਔਰ ਦੂਸਰਾ ਉਹ ਕਹਿੰਦਾ ਵੀ ਸਾਡੇ ਪੁੱਤ ਦੀ ਤਰੱਕੀ ਹੈ ਜਿਹੜੀ, ਉਹੀ ਸਾਡੇ ਪੁੱਤ ਦਾ ਮੌਤ ਦਾ ਕਾਰਨ ਬਣੀ ਹੈ। ਇਹ ਬਹੁਤ ਵੱਡੇ ਹੈਗੇ ਆ, ਅਗਰ ਇਸ ਦੀ ਹੋਰ ਵੀ ਡੀਪ ਇਨਵੈਸਟੀਗੇਸ਼ਨ ਹੋਵੇ ਤਾਂ ਬਹੁਤ ਸਾਰੇ ਖੁਲਾਸੇ ਸਾਹਮਣੇ ਆ ਸਕਦੇ ਨੇ।
ਤਰੱਕੀ ਦੀ ਗੱਲ ਕੀਤੀ ਹੈ ਤੁਸੀਂ ਨਵਦੀਪ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਇੱਕ ਟਿੱਬਿਆਂ 'ਚੋਂ ਉੱਠ ਕੇ ਪੂਰੀ ਦੁਨੀਆ 'ਚ ਛਾ ਜਾਂਦਾ ਗਾ sidhu moosewala। ਹੁਣ ਵੀ ਅਕਸਰ ਦੇਖਿਆ ਆਪਣੇ ਪਰਿਵਾਰ ਨਾਲ ਵੀ ਕਈ ਵਾਰੀ ਗੱਲਬਾਤ ਹੁੰਦੀ ਆ, ਕੋਈ ਵੀ ਮਾਮਲਾ ਹੁੰਦਾ ਸਿੱਧੂ ਪਰਿਵਾਰ ਨਾਲ ਜੋੜ ਦਿੱਤਾ ਜਾਂਦਾ, ਮੂਸੇ ਵਾਲੇ ਦੇ ਨਾਲ ਜੋੜ ਦਿੱਤਾ ਜਾਂਦਾ। ਕੀ ਕਾਰਨ ਆ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਕਿਉਂ ਹਰ ਇੱਕ ਮਾਮਲੇ ਦੇ ਵਿੱਚ ਲਿਆਂਦਾ ਜਾਂਦਾ ਗਾ?
ਉਹਦਾ ਵੱਡਾ ਕਾਰਨ ਇਹ ਹੈ ਕਿ sidhu moosewala ਅੱਜ ਬਹੁਤ ਵੱਡਾ ਬਣ ਚੁੱਕਿਆ, ਬਹੁਤ ਵੱਡਾ ਬਣ ਚੁੱਕਿਆ। ਔਰ ਜੇ ਗੱਲ ਕੀਤੀ ਜਾਵੇ ਸਿੱਧੂ ਦੇ ਮਰਡਰ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਕਿੰਨੀ ਕੁ ਪਹਿਚਾਣ ਸੀ ਜਾਂ ਕਿੰਨੀ ਕੁ ਦਹਿਸ਼ਤ ਸੀ, ਕੁਛ ਨਹੀਂ ਸੀ। ਜਦੋਂ ਸਿੱਧੂ ਦਾ ਮਰਡਰ ਹੋ ਜਾਂਦਾ, ਗੋਲਡੀ ਬਰਾੜ ਵੀ ਚਰਚਾ 'ਚ ਆ ਜਾਂਦਾ ਔਰ ਲਾਰੈਂਸ ਬਿਸ਼ਨੋਈ ਵੀ ਵੱਡਾ ਹੋ ਜਾਂਦਾ ਹੈ। ਉਵੇਂ ਹੁਣ ਜਦੋਂ ਵੀ ਕੋਈ ਮੁਕਾਬਲਾ ਹੁੰਦਾ, ਕਿਉਂਕਿ ਅਕਸਰ ਗੱਲ ਕਰਦੇ ਆ ਵੀ ਲਾਰੈਂਸ ਬਿਸ਼ਨੋਈ ਗੈਂਗ ਤੇ ਬੰਬੀਹਾ ਗੈਂਗ, ਜੱਗੂ ਭਗਵਾਨਪੁਰੀਆ ਗੈਂਗ, ਇਸ ਤੋਂ ਪਹਿਲਾਂ ਕਾਂਗਰਸ ਦੇ ਟਾਈਮ 'ਚ I think 56 ਦੇ ਕਰੀਬ ਜਿਹੜੀ ਲਿਸਟ ਵੀ ਬਣਾਈ ਗਈ ਸੀ ਵੀ ਇਹ ਗੈਂਗਸਟਰ ਨੇ, ਇਹ ਗਰੁੱਪ ਹੈ, ਫਲਾਨਾ ਹੈ, ਪਰ ਉਸ ਟਾਈਮ ਐਡਾ ਦਬਦਬਾ ਨਹੀਂ ਸੀ। ਪਰ ਜਦੋਂ ਸਿੱਧੂ ਦਾ ਮਰਡਰ ਹੋ ਗਿਆ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਬਹੁਤ ਵੱਡਾ ਬਣ ਗਿਆ ਔਰ ਬੜੀਆਂ ਉਸ ਤੋਂ ਬਾਅਦ ਮੈਂ ਇਹ ਕਹਿ ਸਕਦਾ ਵੀ 29 ਮਈ 2022 ਤੋਂ ਬਾਅਦ ਅੱਜ 3.5 ਸਾਲ ਦੇ ਕਰੀਬ ਹੋ ਚੁੱਕੇ ਹੈ, ਲਗਾਤਾਰ ਐਸਾ ਸ਼ਾਇਦ ਹੀ ਕੋਈ ਦਿਨ ਹੋਊਗਾ ਕਿ ਗੈਂਗਸਟਰਾਂ ਵੱਲੋਂ ਆਮ ਲੋਕਾਂ ਤੋਂ ਫਿਰੌਤੀ ਕਾਲ ਨਾ ਆ ਰਹੀਆਂ ਹੋਣ ਜਾਂ ਕਤਲ ਨਹੀਂ ਕੀਤੇ ਜਾ ਰਹੇ। ਰੋਜ਼ਾਨਾ ਹੋ ਰਿਹਾ, ਕਿਉਂਕਿ ਸਿੱਧੂ ਦਾ ਨਾਮ ਬਹੁਤ ਵੱਡਾ ਸੀ। ਹੁਣ ਅਗਰ ਕਿਸੇ ਦਾ ਕਤਲ ਵੀ ਹੁੰਦਾ ਤਾਂ ਦੋ ਧੜੇ ਆ, ਬੰਬੀਹਾ ਜਾਂ ਲਾਰੈਂਸ ਬਿਸ਼ਨੋਈ ਗੈਂਗ ਹੈ। ਬੰਬੀਹਾ ਵਾਲੇ ਤਾਂ ਕਹਿ ਦਿੰਦੇ ਆ ਅਸੀਂ ਸਿੱਧੂ ਦੇ ਸਾਡੇ ਭਰਾ ਦਾ ਕਤਲ ਦਾ ਬਦਲਾ ਲੈ ਲਿਆ। ਜੇ ਲਾਰੈਂਸ ਬਿਸ਼ਨੋਈ ਦਾ ਬੰਦਾ ਕਿਸੇ ਨੂੰ ਮਾਰਦਾ ਤਾਂ ਉਹ ਕਹਿ ਦਿੰਦਾ ਜੀ ਅਸੀਂ ਆਪਦੇ ਗੁਰਲਾਲ ਭਲਵਾਨ ਜਾਂ ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਕੀ ਮਿੱਡੂ ਖੇੜਾ ਜਾਂ ਹੋਰ ਨਾਮ ਲਿਆ ਜਾਂਦਾ ਵੀ ਉਹਨਾਂ ਦਾ ਬਦਲਾ ਲੈ ਲਿਆ।
ਬਿੱਡੂ ਖੇੜਾ ਦੇ ਹੋ ਗਏ ਜਾਂ ਹੋਰ ਬਹੁਤ।
ਅਸਲ ਮਾਮਲਾ ਇਹੀ ਹੈ ਵੀ ਆਪਣੇ ਆਪ ਨੂੰ ਵੱਡਾ ਕੀਤਾ ਜਾ ਰਿਹਾ ਸਿੱਧੂ ਦਾ ਨਾਮ ਲੈ ਕੇ। ਜਿਹੜਾ ਹੁਣ ਇਹ ਕਤਲ ਹੋਇਆ ਜਿਹੜਾ ਰਾਣੇ ਦਾ, ਕਬੱਡੀ ਵਾਲੇ ਦਾ, ਉਹ 'ਚ ਵੀ ਉਹਨਾਂ ਨੇ ਕਿਹਾ ਵੀ ਅਸੀਂ ਸਿੱਧੂ ਦਾ ਬਦਲਾ ਲੈ ਲਿਆ ਕਿਉਂਕਿ ਰਾਣਾ ਨੇ ਠਹਿਰ ਦਿੱਤੀ ਸੀ, ਮਦਦ ਕਰਦਾ ਸੀ।
ਬਿਲਕੁਲ, ਕਬੱਡੀ,
ਪਰ ਪੁਲਿਸ ਇਨਵੈਸਟੀਗੇਸ਼ਨ 'ਚ ਕਿਤੇ ਕੋਈ ਜ਼ਿਕਰ ਨਹੀਂ ਹੈ, ਰਾਣੇ ਦਾ ਨਾਮੋ ਨਿਸ਼ਾਨ ਨਹੀਂ, ਨਾ ਕੋਈ ਗੈਂਗਸਟਰ ਐਸੇ ਕੋਈ ਸੀਗੇ ਵੀ ਰਾਣੇ ਨੇ ਉਹਨਾਂ ਨੂੰ ਠਹਿਰ ਦਿੱਤੀ ਹੋਵੇ ਜਾਂ ਕੁਝ ਕੀਤਾ ਹੋਵੇ।
ਹਾਲਾਂਕਿ ਕਿਤੇ ਜ਼ਿਕਰ ਨਹੀਂ ਹੋਇਆ।
ਸਿਰਫ ਸਿੱਧੂ ਦੀ ਫੇਮ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਹੈ ਮਾਮਲਾ, ਇਸ ਕਰਕੇ ਸਿੱਧੂ ਦਾ ਨਾਮ ਆ ਰਿਹਾ।
ਬਿਲਕੁਲ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਨਵਦੀਪ ਆਹਲੂਵਾਲੀਆ, ਜਿਨ੍ਹਾਂ ਨੇ ਮੂਸੇਵਾਲਾ ਕਤਲ ਮਾਮਲੇ ਨੂੰ ਲੈ ਕੇ ਪੂਰੀ ਜਿਹੜੀ ਸਾਡੇ ਨਾਲ ਚਰਚਾ ਕੀਤੀ ਹੈ ਤੇ ਦੱਸ ਦਈਏ ਕਿ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਜਿਹੜਾ ਅੱਜ ਮਾਨਸਾ ਦੀ ਅਦਾਲਤ ਦੇ ਵਿੱਚ ਗਵਾਹੀ ਦੇਣ ਦੇ ਲਈ ਪਹੁੰਚਿਆ ਤੇ ਮੂਸੇਵਾਲਾ ਦੀ ਲਾਸਟ ਰਾਈਡ thar ਕਾਰ ਵੀ ਇੱਥੇ ਜਿਹੜੀ ਲਿਆਂਦੀ ਜਾ ਰਹੀ ਹੈ ਤੇ ਅੱਜ ਵੀ ਜਿਹੜੀ ਉਹ ਗਵਾਹੀ ਗੋਲੀਆਂ ਦੇ ਨਿਸ਼ਾਨ ਦੀ ਭਰੀ ਹੈ ਕਿ ਮੂਸੇਵਾਲਾ ਦੇ ਉੱਪਰ ਕਿਸ ਤਰ੍ਹਾਂ ਅੰਨ੍ਹੇਵਾਹ ਜਿਹੜੀ ਫਾਇਰਿੰਗ ਕੀਤੀ ਗਈ ਸੀ। ਹੁਣ ਆਉਣ ਵਾਲਾ ਸਮਾਂ ਦੱਸੇਗਾ ਜਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ ਜਾਂ ਕੀ ਤੱਥ ਆਏਗਾ। ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਅਨਮੋਲ ਬਿਸ਼ਨੋਈ ਨੂੰ ਵੀ ਇੱਥੇ ਮਾਨਸਾ ਲਿਆਉਣ ਦੇ ਲਈ ਜਿਹੜੀ ਗੱਲਬਾਤ ਕਰਦੇ ਨਜ਼ਰ ਆ ਰਿਹਾ ਕਿ ਉਹਨਾਂ ਵੱਲੋਂ ਜਿਹੜੀ ਪਹੁੰਚ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਾਮਲੇ ਦੇ ਵਿੱਚ ਕੁਝ ਹੋਰ ਅਹਿਮ ਖੁਲਾਸੇ ਹੋ ਸਕਣ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak, ਮਾਨਸਾ।